ਅੱਜ ਫਿਲੌਰ ਤੋਂ ਨਕੋਦਰ ਰੋਡ ਤੇ ਸਾਡਾ ਅੱਡਾ ਪੈਂਦਾ ਪ੍ਰਤਾਪਪੁਰਾ ਬੇਗਮਪੁਰ ਦਾ, ਜਿੱਥੇ ਸਾਡੇ ਪੱਤਰਕਾਰ ਤਜਿੰਦਰ ਕੁਮਾਰ ਜੀ ਕਲਿਆਣਪੁਰ ਤੋਂ ਆ, ਬਹੁਤ ਪੁਰਾਣੀਆਂ ਸੇਵਾਵਾਂ ਦਿੰਦੇ ਆ। ਇਹ ਬਹੁਤ ਵਧੀਆ ਪੱਤਰਕਾਰ ਆ। ਪਹਿਲਾਂ ਵੀ ਬਹੁਤ ਵੱਧ ਚੜ੍ਹ ਕੇ ਏਰੀਆ ਦੀਆਂ ਖਬਰਾਂ ਪਹਿਲ ਦੇ ਆਧਾਰ ਤੇ ਲਾਉਂਦੇ ਆ। ਇਹਨੀ ਅੱਜ ਪ੍ਰਤਾਪਪੁਰੇ ਅੱਡੇ ਦੇ ਵਿੱਚ ਪੰਜਾਬੀ ਜਾਗਰਨ ਅਖਬਾਰ ਦਾ ਦਫ਼ਤਰ ਖੋਲ੍ਹਿਆ ਔਰ ਸਾਡੇ ਇਲਾਕੇ ਤੋਂ, ਆਲੇ ਦੁਆਲੇ ਪਿੰਡਾਂ ਤੋਂ ਲੰਬੜਦਾਰ, ਸਰਪੰਚ ਸਾਹਿਬ ਆਏ ਹਨ। ਸਾਰਿਆਂ ਨੇ ਬਹੁਤ ਧੰਨਵਾਦ ਕੀਤਾ ਇਹਨਾਂ ਦਾ, ਨਾਲੇ ਅੱਜ ਓਪਨਿੰਗ ਕੀਤੀ ਦਫ਼ਤਰ ਦੀ। ਅੱਜ ਸਾਡੇ ਸੀਨੀਅਰ ਪੱਤਰਕਾਰ ਰਾਜ ਕੁਮਾਰ ਜੀ ਵੀ ਨਾਲ ਬੈਠੇ ਆ, ਜਿਨ੍ਹਾਂ ਦਾ ਇਹਨਾਂ ਕੰਮਾਂ 'ਚ ਸਾਰਿਆਂ 'ਚ ਬਹੁਤ ਸਹਿਯੋਗ ਆ। ਇਸ ਕਰਕੇ ਅਸੀਂ ਸਾਰੇ ਪੱਤਰਕਾਰ ਪੱਤਰਕਾਰ ਭਾਈਚਾਰੇ ਦਾ ਔਰ ਰਾਜ ਕੁਮਾਰ ਜੀ, ਤਜਿੰਦਰ ਕੁਮਾਰ ਜੀ, ਸਾਰੇ ਭਰਾ ਜਿੰਨੇ ਬੈਠੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇੱਥੇ ਆਉਣ ਤੇ ਔਰ ਇਹਨਾਂ ਨੂੰ ਵਧਾਈਆਂ। ਔਰ ਇਹ ਇਲਾਕੇ ਦਾ ਪਹਿਲਾਂ ਵੀ ਬਹੁਤ ਕੰਮ ਕਰਦੇ ਆ, ਹਰ ਖਬਰ ਪਹਿਲ ਦੇ ਆਧਾਰ ਤੇ ਲਾਉਂਦੇ ਆ ਤਾਂ ਅੱਗੇ ਵੀ ਲਾਉਣਗੇ। ਔਰ ਮੇਰੇ ਵੱਲੋਂ ਇਹਨਾਂ ਨੂੰ ਫੇਰ ਬਹੁਤ ਬਹੁਤ ਵਧਾਈ।
ਮੈਂ ਤੇਜਿੰਦਰ ਕੁਮਾਰ, ਪੱਤਰਕਾਰ ਬਿਲਗਾ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਪੰਜਾਬੀ ਜਾਗਰਣ ਅਖਬਾਰ ਵਾਲਿਆਂ ਦਾ, ਜਿਨ੍ਹਾਂ ਨੇ ਬਿਲਗਾ ਸਟੇਸ਼ਨ ਤੋਂ ਮੈਨੂੰ ਨਿਯੁਕਤ ਕੀਤਾ ਹੈ, ਤੇ ਮੈਂ ਰਾਜਕੁਮਾਰ ਨੰਗਲ ਜੀ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇਹ ਸਹਿਯੋਗ ਕੀਤਾ, ਤੇ Doaba Public News ਦਾ ਵੀ ਮੈਂ ਧੰਨਵਾਦ ਕਰਦਾ, ਰਮਨ ਮਾਹੀ ਜੀ, ਜੋ ਕਿ ਤੁਸੀਂ ਸਾਡੀ ਅੱਜ ਜੋ ਕਿ ਨੂਰਮਹਿਲ ਰੋਡ ਪ੍ਰਤਾਬਪੂਰਾ ਅੱਡਾ ਆਪਣੇ ਨੀਚੇ ਭੈਣੀ ਫਾਸਟ ਫੂਡ ਉੱਪਰ ਮੇਰਾ ਆਫਿਸ ਹੈ। ਜੇਕਰ ਕਿਸੇ ਨੇ ਵੀ ਮਿਲਣਾ ਹੋਵੇ, ਕਿਸੇ ਨਾਲ ਕੋਈ ਧੱਕਾ ਹੁੰਦਾ ਜਾਂ ਬੇਦਖਲੀ, ਨਾਮ ਚੇਂਜਿੰਗ ਜਾਂ ਕੁਝ ਵੀ ਕਰਵਾਉਣਾ ਹੋਵੇ, ਕੋਈ ਇਸ਼ਤਿਹਾਰ, ਕੋਈ ਖਬਰ ਦੇਣੀ ਹੋਵੇ, ਤੇ ਉਹ ਮੈਨੂੰ ਇੱਥੇ ਆ ਕੇ ਮਿਲ ਸਕਦਾ। ਮੇਰਾ ਨੰਬਰ ਨੀਚੇ ਸਕਰੀਨ ਤੇ ਚੱਲ ਰਿਹਾ ਤੇ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਬੜੀ ਖੁਸ਼ੀ ਹੋਈ ਹੈ ਕਿ ਸਾਡੇ ਨਗਰ ਦੇ ਬੱਸ ਅੱਡੇ ਤੇ, ਪ੍ਰਤਾਪਪੁਰਾ ਦੇ ਬੱਸ ਅੱਡੇ ਤੇ ਜੋ ਪੰਜਾਬੀ ਜਾਗਰਣ ਵਾਲਿਆਂ ਨੇ ਸਾਨੂੰ ਪੱਤਰ ਤੇਜਿੰਦਰ ਸਿੰਘ ਜੀ ਦਿੱਤੇ ਹਨ, ਉਹਨਾਂ ਵੱਲੋਂ ਮਤਲਬ ਇੱਥੇ ਦਫ਼ਤਰ ਦਾ ਉਦਘਾਟਨ ਕੀਤਾ ਜਾ ਰਿਹਾ ਹੈ। ਇਸ ਲਈ ਸਾਨੂੰ ਬਹੁਤ ਆਸ ਹੈ ਕਿ ਇਹ ਵਧੀਆ ਢੰਗ ਨਾਲ ਪੱਤਰਕਾਰੀ ਕਰਕੇ ਇਲਾਕੇ ਦੀਆਂ ਸਮੱਸਿਆਵਾਂ, ਲੋਕਾਂ ਦੇ ਮਤਲਬ ਮਨੋਭਾਵਨਾਵਾਂ ਨੂੰ ਉਜਾਗਰ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਸਾਡੇ ਸਾਰਿਆਂ ਵੱਲੋਂ ਤਜਿੰਦਰ ਭਾਈ ਪੱਤਰਕਾਰ ਨੂੰ ਪੰਜਾਬੀ ਜਾਗਰਣ ਵਿੱਚ ਹਾਜ਼ਰ ਹੋਣ ਦਾ ਬਹੁਤ ਬਹੁਤ ਮੁਬਾਰਕਾਂ ਜੀ। ਬਹੁਤ ਬਹੁਤ ਅੱਗੇ ਵੀ ਸੇਵਾਵਾਂ ਦਿੰਦੇ ਰਹੇ, ਹੁਣ ਵੀ ਬਹੁਤ ਵਧੀਆ ਸੇਵਾਵਾਂ ਦੇਣਗੇ।
ਕੀ ਕਹਿਣਾ ਚਾਹੁੰਦੇ ਉਹਨਾਂ ਬਾਰੇ?
ਅਸੀਂ ਜੀ ਤੁਹਾਨੂੰ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਪੱਕਾ ਪਰੇਡ ਦੇ ਵਿੱਚ ਆਪਣਾ ਦਫ਼ਤਰ ਖੋਲ੍ਹ ਕੇ ਇਲਾਕੇ ਦਾ ਮਾਣ ਵਧਾਇਆ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਜਾਬੀ ਜਾਗਰਣ ਨੂੰ ਬਹੁਤ-ਬਹੁਤ ਮੁਬਾਰਕਾਂ। ਸਾਡੇ ਇਲਾਕੇ ਦੇ ਵਿੱਚ ਜੋ ਪੰਜਾਬੀ ਜਾਗਰਣ ਨੇ ਦਫ਼ਤਰ ਦਾ ਉਦਘਾਟਨ ਕੀਤਾ ਤੇ ਸਾਨੂੰ ਤੇਜਿੰਦਰ ਕੁਮਾਰ ਜੀ ਪੱਤਰਕਾਰ ਜਿਹੜੇ ਆ, ਉਹ ਸਾਨੂੰ ਦਿੱਤੇ ਆ, ਜੋ ਕਿ ਸਾਡੇ ਇਲਾਕੇ ਦੀਆਂ ਸਮੱਸਿਆਵਾਂ ਤੇ ਜੋ ਜੋ ਚੰਗੀਆਂ ਖੇਡਾਂ ਦੇ ਸੰਬੰਧ 'ਚ ਜਾਂ ਪੜ੍ਹਾਈ ਦੇ ਸਾਰੇ ਵੀ ਕਾਰਜਾਂ ਦੇ ਸੰਬੰਧ 'ਚ ਖਬਰਾਂ ਪ੍ਰਕਾਸ਼ਿਤ ਕਰਨ ਆਉਣਗੇ। ਅਸੀਂ ਇਹਨਾਂ ਦਾ ਬਹੁਤ-ਬਹੁਤ ਸਮੂਹ ਪੰਜਾਬੀ ਜਾਗਰਣ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਇਲਾਕੇ ਨੂੰ ਮਾਣ ਬਖਸ਼ਿਆ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।